ਸੋਢੀ ਸੁਲਤਾਨ ਧੰਨ ਧੰਨ ਸਤਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਮਨ ਨੂੰ ਮੁਖਾਤਬ ਕਰਕੇ ਮਨ ਨੂੰ ਪ੍ਰੇਰਨਾ ਦਿੱਤੀ ਕਿ ਭਾਈ, ਤੂੰ ਬੜੀ ਭੱਜ ਦੌੜ ਕਰਦਾ ਹੈ, ਪਰ ਜਿੰਨਾ ਚਿਰ ਤੂੰ ਬੰਦਗੀ ਨਾ ਕੀਤੀ, ਤੇਰਾ ਜਨਮ ਲੇਖੇ ਵਿੱਚ ਨਹੀਂ ਲੱਗਣਾ। ਗੁਰੂ ਮਹਾਰਾਜ ਜੀ ਨੇ ਸੰਗਤਾਂ ਦੀ ਵਡਿਆਈ ਕੀਤੀ ਹੈ ਅਤੇ ਉਹ ਮਨੁੱਖ ਜਿਨ੍ਹਾਂ ਨੇ ਸੰਗਤਾਂ ਦੀ ਸੇਵਾ ਕਰਕੇ ਆਪਣੇ ਜੀਵਨ ਨੂੰ ਸਾਧ ਲਿਆ ਹੈ, ਉਹ ਪ੍ਰਭੂ ਦੇ ਦਰ ਪ੍ਰਵਾਨ ਹੋ ਗਏ। ਜਿਨ੍ਹਾਂ ਨੇ ਨੇਕ ਪੁਰਸ਼ਾਂ ਦੀ ਸੰਗਤ ਨਹੀਂ ਕੀਤੀ, ਉਹਨਾਂ ਦਾ ਜਨਮ ਵਿਅਰਥ ਹੀ ਚਲਾ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਗ੍ਰੰਥ ਵਿੱਚ ਜ਼ਿਕਰ ਕੀਤਾ ਹੈ ਕਿ ਇੱਕ ਰਾਜੇ ਦੇ ਰਾਜ ਵਿੱਚ ਕਾਲ ਪੈ ਗਿਆ। ਮੀਂਹ ਨਹੀਂ ਸੀ ਪੈਂਦਾ, ਜਨਤਾ ਬੜੀ ਪਰੇਸ਼ਾਨ ਸੀ। ਜੋਤਸ਼ੀਆਂ ਨੇ ਸੁਝਾਅ ਦਿੱਤਾ ਕਿ ਰਾਜਨ, ਜੇਕਰ ਤੇਰੇ ਸ਼ਹਿਰ ਵਿੱਚ ਰਿਸ਼ੀ ਆ ਜਾਵੇ ਤਾਂ ਉਸ ਦੇ ਚਰਨ ਪੈਣ ਕਰਕੇ ਤੇਰੇ ਨਗਰ ਵਿੱਚ ਮੀਂਹ ਪੈ ਸਕਦਾ ਹੈ। ਉਸ ਰਾਜੇ ਨੇ ਬੜੇ ਉਪਰਾਲੇ ਕੀਤੇ, ਪਰ ਰਿਸ਼ੀ ਨੇ ਰਾਜੇ ਦੀ ਪੇਸ਼ਕਸ਼ ਨੂੰ ਪ੍ਰਵਾਨ ਨਹੀਂ ਕੀਤਾ। ਆਖਿਰਕਾਰ ਇੱਕ ਔਰਤ ਕਹਿਣ ਲੱਗੀ ਕਿ ਰਾਜਨ, ਅਗਰ ਤੁਸੀਂ ਮੈਨੂੰ ਆਗਿਆ ਦਿਓ ਤਾਂ ਮੈਂ ਉਸ ਰਿਸ਼ੀ ਨੂੰ ਪ੍ਰੇਰਨਾ ਦੇ ਕੇ ਤੁਹਾਡੇ ਰਾਜ ਵਿੱਚ ਲਿਆ ਸਕਦੀ ਹਾਂ। ਰਾਜੇ ਦੀ ਆਗਿਆ ਲੈ ਕੇ ਉਸ ਔਰਤ ਨੇ ਹਲਵਾਈ ਦੀ ਦੁਕਾਨ ਤੋਂ ਚੰਗੇ ਪਕਵਾਨ ਲੈ ਲਏ ਅਤੇ ਆਪਣਾ ਲਿਬਾਸ ਅਪਸਰਾ ਵਰਗਾ ਬਣਾ ਲਿਆ। ਪੁਰਾਤਨ ਹਿੰਦੂ ਧਰਮਾਂ ਦੇ ਮੁਤਾਬਿਕ ਕਹਿੰਦੇ ਹਨ ਕਿ ਉਸ ਰਿਸ਼ੀ ਦਾ ਪਹਿਲਾਂ ਔਰਤ ਨਾਲ ਕਦੇ ਵਾਹ ਨਹੀਂ ਸੀ ਪਿਆ। ਉਹ ਔਰਤ ਦੇ ਸੰਸਕਾਰਾਂ ਤੇ ਸੁਭਾਵਾਂ ਤੋਂ ਜਾਣੂ ਨਹੀਂ ਸੀ। ਉਸ ਔਰਤ ਨੇ ਆਖਿਆ ਕਿ ਮਹਾਂਪੁਰਸ਼ੋ, ਮੈਂ ਦੇਵਲੋਕ ਤੋਂ ਆਈ ਹਾਂ। ਸਾਡੇ ਦੇਵਲੋਕ ਵਿੱਚ ਲੋਕੀ ਇਹੋ ਜਿਹੇ ਪਦਾਰਥਾਂ ਦਾ ਸੇਵਨ ਕਰਦੇ ਹਨ। ਉਸ ਅਪਸਰਾ ਨੇ ਉਸ ਰਿਸ਼ੀ ਨੂੰ ਪਕਵਾਨ ਖਵਾਏ। ਉਹਨਾਂ ਪਕਵਾਨਾਂ ਤੋਂ ਰਿਸ਼ੀ ਬੜਾ ਪ੍ਰਭਾਵਿਤ ਹੋਇਆ। ਸਾਡੇ ਧਰਮ ਗ੍ਰੰਥਾਂ ਦੇ ਮੁਤਾਬਿਕ ਮਨੁੱਖ ਦੇ ਉੱਪਰ ਖਾਣ ਪੀਣ ਦਾ ਬੜਾ ਅਸਰ ਪੈਂਦਾ ਹੈ। ਅਧਿਆਤਮਿਕ ਵਿਚਾਰਧਾਰਾ ਅਨੁਸਾਰ ਇਹਨਾਂ ਖਾਣਿਆਂ ਦਾ ਬੰਦੇ ਦੀ ਬੁੱਧੀ ਤੇ ਤਿੰਨ ਤਰ੍ਹਾਂ ਦਾ ਅਸਰ ਪੈਂਦਾ ਹੈ। ਜੇ ਰਜੋਗੁਣੀ ਖਾਵੇਂਗਾ ਤਾਂ ਰਜੋਗੁਣੀ ਵਿਚਾਰਧਾਰਾ, ਜੇ ਤਮੋਗੁਣੀ ਖਾਵੇਂਗਾ ਤਾਂ ਤਮੋਗੁਣੀ ਵਿਚਾਰਧਾਰਾ, ਜੇ ਸਤੋਗੁਣੀ ਖਾਵੇਂਗਾ ਤਾਂ ਬਿਲਕੁਲ ਸਤੋਗੁਣੀ ਸੋਚ ਹੋ ਜਾਵੇਗੀ। ਅਧਿਆਤਮਿਕ ਗ੍ਰੰਥਾਂ ਦੇ ਮੁਤਾਬਕ ਜ਼ਿਆਦਾ ਲੂਣ ਮਿਰਚਾਂ ਦੀ ਵਰਤੋਂ ਕਰਕੇ ਤਾਂ ਬੰਦਾ ਦਲਿੱਦਰੀ ਤੇ ਆਲਸੀ ਹੋ ਜਾਂਦਾ ਹੈ। ਜਿਸ ਤਰ੍ਹਾਂ ਤਮੋਗੁਣੀ ਪਦਾਰਥ ਖਾਧੇ ਜਾਣ ਜਾਂ ਮਿਰਚਾਂ ਆਦਿ ਦਾ ਸੇਵਨ ਕੀਤਾ ਜਾਏ ਤਾਂ ਇਹ ਖਾਣਾ ਮਨੁੱਖ ਦੇ ਅੰਦਰ ਤਮੋਗੁਣ ਨੂੰ ਵਧਾਉਂਦਾ ਹੈ ਤੇ ਮਨੁੱਖ ਜ਼ਿਆਦਾ ਵਿਕਾਰੀ ਹੋਏਗਾ। ਕਹਿੰਦੇ ਹਨ ਕਿ ਜਦੋਂ ਉਸ ਰਿਸ਼ੀ ਨੇ ਪਕਵਾਨ ਖਾਧਾ ਤਾਂ ਉਸਦੇ ਵਿਚਾਰ ਬਦਲ ਗਏ ਤੇ ਉਸਨੇ ਉਸ ਔਰਤ ਨਾਲ ਸਰੀਰਕ ਸੰਬੰਧ ਪੈਦਾ ਕੀਤੇ। ਜਿਹੜਾ ਰਾਜੇ ਦੇ ਕਹਿਣ ਤੇ ਸ਼ਹਿਰ ਵਿੱਚ ਆਉਣ ਲਈ ਤਿਆਰ ਨਹੀਂ ਸੀ, ਉਸ ਔਰਤ ਦੇ ਕਹਿਣ ਤੇ ਉਹ ਸ਼ਹਿਰ ਨੂੰ ਚੱਲ ਪਿਆ। ਰਸਤੇ ਵਿੱਚ ਇੱਕ ਨਿੱਕਾ ਜਿਹਾ ਖੂਹ ਵਗਦਾ ਸੀ। ਔਰਤ ਕਹਿਣ ਲੱਗੀ ਕਿ ਮੈਨੂੰ ਡਰ ਲੱਗ ਰਿਹਾ ਹੈ। ਉਹ ਔਰਤ ਉਸ ਰਿਸ਼ੀ ਦੇ ਮੋਢਿਆਂ ਤੇ ਸਵਾਰ ਹੋਈ। ਉਸਨੇ ਰਿਸ਼ੀ ਨੂੰ ਛੜਾਂ ਮਾਰੀਆਂ ਤੇ ਕਹਿਣ ਲੱਗੀ, ਰਿਸ਼ੀ ਜੀ, ਤੁਸੀਂ ਤੇ ਇਕੱਲੇ ਨਗਰ ਜਾਣ ਨੂੰ ਤਿਆਰ ਨਹੀਂ ਸੀ, ਪਰ ਹੁਣ ਵੇਖੋ ਮਾਇਆ ਦਾ ਰੰਗ, ਹੁਣ ਤੁਸੀਂ ਮਾਇਆ ਨੂੰ ਮੋਢਿਆਂ ਤੇ ਚੁੱਕ ਕੇ ਆਪਣੇ ਸ਼ਹਿਰ ਲਿਜਾ ਰਹੇ ਹੋ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰੂ ਕੇ ਸਿੱਖਾ, ਇਸ ਮਾਇਆ ਤੋਂ ਬਚਣ ਦਾ ਯਤਨ ਕਰ। ਇਸ ਨੇ ਵੱਡੇ ਵੱਡਿਆਂ ਨੂੰ ਫੜ ਲਿਆ ਹੈ। ਇਸ ਤੋਂ ਵੱਡਾ ਕੋਈ ਤਗੜਾ ਨਹੀਂ, ਜਿਸ ਨੇ ਬ੍ਰਹਮਾ, ਵਿਸ਼ਨੂੰ ਤੇ ਸ਼ਿਵਜੀ ਵਰਗਿਆਂ ਨੂੰ ਛਲ ਲਿਆ। ਮੇਰੇ ਹੀਰੇ ਰਤਨ ਨਾਮ ਹਰ ਬਸਿਆ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਭਾਈ, ਮੇਰੇ ਹਿਰਦੇ ਦੇ ਅੰਦਰ ਸਾਰਿਆਂ ਤੋਂ ਕੀਮਤੀ ਰਤਨ ਪਰਮਾਤਮਾ ਦਾ ਨਾਮ ਵਸ ਗਿਆ ਹੈ।
ਤੇਰਾ ਨਾਮ ਜਿੰਨਾ ਚਿਰ ਗੁਰੂ ਕਿਰਪਾ ਨਾ ਕਰੇ, ਓਨਾ ਚਿਰ ਬੰਦੇ ਦੇ ਹਿਰਦੇ ਵਿੱਚ ਟਿਕਦਾ ਨਹੀਂ। ਸੋਢੀ ਸੁਲਤਾਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਕੇ ਦੱਸਦੇ ਹਨ ਕਿ ਗੁਰੂ ਅਮਰਦਾਸ ਮਹਾਰਾਜ ਨੇ ਮੇਰੇ ਮੱਥੇ ਉੱਪਰ ਕਿਰਪਾ ਭਰਿਆ ਹੱਥ ਰੱਖ ਦਿੱਤਾ ਹੈ। ਪਾਤਸ਼ਾਹ ਕਹਿੰਦੇ ਹਨ ਕਿ ਮੇਰੇ ਮਾਤਾ ਪਿਤਾ ਜੀ ਚੜ੍ਹਾਈ ਕਰ ਗਏ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਮੈਂ ਰੋਂਦਾ ਫਿਰਦਾ ਹਾਂ, ਮੇਰੀ ਕੋਈ ਬਾਤ ਨਹੀਂ ਸੀ ਪੁੱਛਦਾ। ਪਰ ਗੁਰੂ ਅਮਰਦਾਸ ਪਾਤਸ਼ਾਹ ਨੇ ਕਿਰਪਾ ਕਰਕੇ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਮੇਰਾ ਮੱਥਾ ਪਲੋਸਿਆ, ਮੈਨੂੰ ਆਸ਼ੀਰਵਾਦ ਦਿੱਤਾ ਤੇ ਉਸ ਦੀ ਬਦੌਲਤ ਜਿਹੜਾ ਪਰਮਾਤਮਾ ਦਾ ਨਾਮ ਸੀ ਮੇਰੇ ਹਿਰਦੇ ਦੇ ਅੰਦਰ ਵਸ ਗਿਆ। ਪਰਮਾਤਮਾ ਦੇ ਪ੍ਰਤੀ ਮੇਰੇ ਮਨ ਵਿੱਚ ਪਰਪੱਕਤਾ ਹੋ ਗਈ। ਗੁਰੂ ਅਮਰਦਾਸ ਪਾਤਸ਼ਾਹ ਦੇ ਰਹਿਮਤ ਦਾ ਸਦਕਾ ਜਿਹੜੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਸਨ, ਪਹਿਲਾਂ ਕੁਛ ਪੂਰਬਲੇ ਕਰਮ ਕੀਤੇ ਹੋਣਗੇ। ਜਿਵੇਂ ਆਪਾਂ ਕਹਿੰਦੇ ਹਾਂ, ਫਲਾਣੇ ਮਹਾਂਪੁਰਸ਼ ਵੇਖੋ ਕਿੰਨੇ ਚੰਗੇ ਹਨ, ਉਹਨਾਂ ਨੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਉਹਨਾਂ ਨੂੰ ਬਿਮਾਰੀ ਕਿਉਂ? ਉਹਨਾਂ ਦਾ ਇਹ ਅੰਗ ਭੰਗ ਕਿਉਂ? ਉਸ ਦਾ ਜਵਾਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਿੰਦੇ ਹਨ ਕਿ ਗੁਰਸਿੱਖੋ, ਇਹ ਜਨਮਾਂ ਜਨਮਾਂਤਰਾਂ ਦੇ ਪਾਪਾਂ ਦਾ ਫਲ ਹੈ, ਜੋ ਕੀਤਾ ਹੈ ਉਹ ਭੋਗਣਾ ਹੀ ਪਵੇਗਾ। ਗੁਰੂ ਦੇ ਸੰਪਰਕ ਵਿੱਚ ਆਉਣ ਕਰਕੇ ਗੁਰੂ ਨੇ ਮਿਹਰ ਕੀਤੀ ਹੈ। ਮੇਰੇ ਮਨਾ, ਰੱਬ ਦਾ ਨਾਮ ਲੈ, ਇਹ ਤੇਰੇ ਕਿਸੇ ਕੰਮ ਆਵੇਗਾ। ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦੇ ਹਨ ਕਿ ਕਾਕਾ ਕੰਮ ਕਰ ਲਿਆ ਕਰੋ, ਤੁਹਾਡੇ ਕਿਸੇ ਕੰਮ ਆਵੇਗਾ। ਇਸੇ ਤਰ੍ਹਾਂ ਮਨ ਨੂੰ ਪ੍ਰੇਰਨਾ ਦਿਓ ਕਿ ਮਨਾ, ਪਰਮਾਤਮਾ ਦਾ ਚਿੰਤਨ ਕਰ, ਪਰਮਾਤਮਾ ਦਾ ਨਾਮ ਹੀ ਤੇਰੇ ਕੰਮ ਆਏਗਾ, ਤੇਰੀ ਮਦਦ ਕਰੇਗਾ। ਜਿਨ੍ਹਾਂ ਗੁਰਮੁਖ ਪਿਆਰਿਆਂ ਤੇ ਪੂਰਨ ਗੁਰੂ ਨੇ ਕਿਰਪਾ ਕੀਤੀ ਹੈ, ਉਹਨਾਂ ਦੇ ਅੰਦਰ ਉਹ ਨਾਮ ਪਰਪੱਕ ਹੋ ਗਿਆ ਹੈ। ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਤੇਰੀ ਜ਼ਿੰਦਗੀ ਦਾ ਮਨੋਰਥ ਕੇਵਲ ਤੇ ਕੇਵਲ ਪਰਮਾਤਮਾ ਨੂੰ ਚੇਤੇ ਕਰਨਾ ਹੈ। ਜੇਕਰ ਤੂੰ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ ਤਾਂ ਤੇਰਾ ਜਨਮ ਫਜ਼ੂਲ ਹੈ। ਜੇ ਤੂੰ ਪਰਮਾਤਮਾ ਨੂੰ ਜਾਣਿਆ ਨਹੀਂ ਤਾਂ ਤੇਰਾ ਸੰਸਾਰ ਵਿੱਚ ਆਇਆ ਫਜ਼ੂਲ ਹੈ। ਮਨੁੱਖ ਦਾ ਜਿਹੜਾ ਮਨ ਹੈ, ਉਹ ਮਾਇਆ ਦੇ ਵਿੱਚ ਖਚਤ ਹੋ ਗਿਆ ਹੈ। ਜਿਹੜਾ ਪਰਿਵਾਰ ਦਾ ਮੋਹ ਹੈ, ਉਹਨਾਂ ਨੂੰ ਲੈ ਡੁੱਬਦਾ ਹੈ। ਜਦੋਂ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਸਾਹਿਬ ਨੂੰ ਗਏ ਹਨ ਅਤੇ ਦੁਬਾਰਾ ਪਾਤਸ਼ਾਹ ਸਰੀਰ ਕਰਕੇ ਬਨਾਰਸ ਨਹੀਂ ਆਏ, ਉਸ ਸਮੇਂ ਭਾਈ ਭਗਤੂ ਅਤੇ ਭਾਈ ਰਿਤੂ ਦੀ ਔਲਾਦ ਨੇ ਬੜੀ ਸੇਵਾ ਕੀਤੀ। ਭਾਈ ਰਿਤੂ ਦੇ ਪਰਿਵਾਰ ਬਾਰੇ ਇਹ ਇਤਿਹਾਸ ਵਿੱਚ ਮਿਲਦਾ ਹੈ ਕਿ ਉਹ ਗੁਰਮੁਖ ਪਿਆਰਾ ਹਰ ਰੋਜ਼ ਰਾਤ ਨੂੰ ਕਲਗੀਧਰ ਪਾਤਸ਼ਾਹ ਨੂੰ ਨਵਾਂ ਵਿਛੌਣਾ ਬਣਾ ਕੇ ਦਿੰਦੇ ਸਨ ਅਤੇ ਉਸ ਉੱਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਬਿਸਰਾਮ ਕਰਨਾ। ਇਸ ਤਰ੍ਹਾਂ ਦੀ ਉਹਨਾਂ ਨੇ ਸੇਵਾ ਕੀਤੀ। ਭਾਈ ਭਗਤੂ ਦੀ ਔਲਾਦ ਵਿੱਚ ਇੱਕ ਫਤਿਹ ਸਿੰਘ ਸੀ। ਸਤਿਗੁਰੂ ਪਾਤਸ਼ਾਹ ਉਸ ਨੂੰ ਕਹਿਣ ਲੱਗੇ, ਗੁਰਮੁਖਾ, ਪਰਿਵਾਰ ਵਿੱਚ ਰਹਿ। ਫਤਿਹ ਸਿੰਘ ਤੇ ਰਾਮ ਸਿੰਘ ਦੋਨੋਂ ਭਰਾ ਸਨ। ਕਹਿਣ ਲੱਗਾ, ਪਾਤਸ਼ਾਹ, ਮੈਂ ਤੁਹਾਡੇ ਤੋਂ ਬਿਨਾਂ ਕਿਵੇਂ ਰਹਿ ਸਕਦਾ ਹਾਂ? ਹੌਲੀ-ਹੌਲੀ ਉਹ ਕਲਗੀਧਰ ਪਾਤਸ਼ਾਹ ਨਾਲ ਤੁਰ ਗਏ ਤੇ ਜਿਹੜਾ ਪਰਿਵਾਰ ਦਾ ਮੋਹ ਸੀ ਮਜਬੂਰ ਕਰੀ ਗਿਆ।
ਜਿਹੜਾ ਫਤਿਹ ਸਿੰਘ ਸੀ, ਉਹ ਰਾਤ ਨੂੰ ਚੋਰੀ ਨੱਸ ਗਿਆ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਫਤਿਹ ਸਿੰਘ ਨਹੀਂ ਦਿਸਦਾ। ਗੁਰੂ ਜੀ, ਉਹ ਤਾਂ ਭੱਜ ਗਿਆ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਭਾਈ ਦੱਸ ਕੇ ਨਹੀਂ ਗਿਆ ਤੇ ਟੱਕਰਾਂ ਮਾਰ-ਮਾਰ ਕੇ ਮਰੇਗਾ। ਉਹ ਬੰਦਾ ਜਿਹੜਾ ਭਾਈ ਭਗਤੂ ਦੀ ਔਲਾਦ ਵਿੱਚੋਂ ਸੀ, ਪਾਗਲ ਹੋ ਗਿਆ ਤੇ ਕੰਧਾਂ ਨੂੰ ਟੱਕਰਾਂ ਮਾਰ-ਮਾਰ ਕੇ ਉਸ ਦੀ ਮੌਤ ਹੋ ਗਈ। ਇਸ ਪ੍ਰਕਾਰ ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰੂ ਤੋਂ ਬੇਮੁਖ ਹੋਣ ਕਰਕੇ ਜਿਹੜੇ ਮੂਰਖ ਲੋਕ ਹਨ, ਉਹ ਮੋਹ ਤੇ ਮਾਇਆ ਵਿੱਚ ਰੁੱਝ ਗਏ। ਮਾਇਆ ਤੇ ਮੋਹ ਦਾ ਗਲਬਾ ਪੈ ਗਿਆ, ਕਿਉਂਕਿ ਉਹਨਾਂ ਨੂੰ ਸੰਗਤ ਚੰਗੀ ਨਹੀਂ ਮਿਲੀ। ਜਿਹੜੇ ਚੰਗੀ ਸੰਗਤ ਕਰਦੇ ਹਨ, ਇਸ ਦੀ ਪਕੜ ਵਿੱਚ ਨਹੀਂ ਆਉਂਦੇ। ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਸੰਗਤ ਨਹੀਂ ਕੀਤੀ, ਉਹਨਾਂ ਦਾ ਜਨਮ ਫਜ਼ੂਲ ਚਲਾ ਜਾਏਗਾ ਤੇ ਜਿਨ੍ਹਾਂ ਨੇ ਭਾਈ ਸਾਧਨਾ ਕਰਨ ਵਾਲੇ ਮਹਾਂਪੁਰਸ਼ਾਂ ਦੇ ਚਰਨਾਂ ਦੀ ਸੇਵਾ ਕੀਤੀ ਹੈ, ਉਹਨਾਂ ਦਾ ਜਨਮ ਸਫਲਾ ਹੈ। ਸਾਧੂ ਦੀ ਸੇਵਾ ਦਾ ਭਾਵ ਇਹ ਨਹੀਂ ਕਿ ਆਪਾਂ ਬਹੁਤ ਵੱਡੀ ਮਾਇਆ ਤੇ ਕੱਪੜੇ ਦਈਏ, ਲੋੜ ਤਾਂ ਭਾਵਨਾ ਦੀ ਹੈ। ਕਲਗੀਧਰ ਪਾਤਸ਼ਾਹ ਮਾਲਵੇ ਦੇ ਇਲਾਕੇ ਵਿੱਚ ਗਏ। ਉਸ ਇਲਾਕੇ ਵਿੱਚ ਇੱਕ ਪਿੰਡ ਹੈ ਜੱਸੀ। ਜਦੋਂ ਉਸ ਨਗਰ ਦੀ ਜੂਹ ਵਿੱਚ ਗਏ ਤਾਂ ਜ਼ਿਮੀਂਦਾਰ ਲੋਕ ਕਹਿਣ ਲੱਗੇ ਕਿ ਆਪਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਗੁੜ ਭੇਟ ਕਰੀਏ, ਕਿਉਂਕਿ ਗੁੜ ਚੰਗਾ ਹੁੰਦਾ ਹੈ, ਮਿੱਠਾ ਹੁੰਦਾ ਹੈ। ਉਹਨਾਂ ਜੱਸੀ ਪਿੰਡ ਵਾਲੇ ਗੁਰਮੁਖਾਂ ਨੇ ਗੁੜ ਦੀਆਂ ਦੋ ਚਾਰ ਢੇਲੀਆਂ ਲਈਆਂ ਤੇ ਕਲਗੀਧਰ ਪਾਤਸ਼ਾਹ ਨੂੰ ਉਹਨਾਂ ਨੇ ਗੁੜ ਭੇਟ ਕੀਤਾ। ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗੇ, ਪਾਤਸ਼ਾਹ, ਅਸੀਂ ਇੰਨੇ ਜੋਗੇ ਹੀ ਹਾਂ। ਉੱਥੇ ਸਤਿਗੁਰੂ ਮਹਾਰਾਜ ਨੇ ਬਚਨ ਕਹੇ ਜੋ ਸਾਡੇ ਇਤਿਹਾਸ ਵਿੱਚ ਲਿਖੇ ਹੋਏ ਹਨ, ਜੱਸੀ ਆਏ ਚਲੇ, ਗੁੜ ਖਾਏ ਚਲੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸਿੱਖੋ, ਤੁਸੀਂ ਬੜੇ ਭੋਲੇ ਹੋ। ਤੁਸੀਂ ਗੁਰੂ ਤੇ ਗੁਰੂ ਦੀ ਸੰਗਤ ਨੂੰ ਗੁੜ ਖਵਾਇਆ ਹੈ। ਤੁਹਾਡੇ ਤੇ ਗੁਰੂ ਨਾਨਕ ਮਿਹਰ ਕਰੇ, ਤੁਹਾਡੀਆਂ ਖੁਸ਼ੀਆਂ ਬਣੀਆਂ ਰਹਿਣ। ਇੰਨੀ ਗੱਲ ਕਹੀ, ਕੱਲਾ ਗੁੜ ਖਵਾਇਆ, ਲੰਗਰ ਨਹੀਂ ਖਵਾਇਆ। ਮੇਰੇ ਪਾਤਸ਼ਾਹ ਕਹਿਣ ਲੱਗੇ, ਗੁਰਮੁਖੋ, ਜੱਸੀ ਆਏ ਚਲੇ, ਗੁੜ ਖਾਏ ਚਲੇ। ਤੁਸੀਂ ਖੁਸ਼ੀ ਦੇ ਵਿੱਚ ਸਾਨੂੰ ਗੁੜ ਖਵਾਇਆ ਹੈ ਤੇ ਗੁਰੂ ਨਾਨਕ ਤੁਹਾਡੇ ਤੇ ਮਿਹਰ ਕਰੇ, ਤੁਹਾਡੇ ਤੇ ਖੁਸ਼ੀਆਂ ਬਣੀਆਂ ਰਹਿਣ। ਇਸ ਪ੍ਰਕਾਰ ਗੁਰਮੁਖ ਜਨ ਜਿਨ੍ਹਾਂ ਨੇ ਪ੍ਰਭੂ ਦੇ ਪਿਆਰਿਆਂ ਦੀ ਸੇਵਾ ਕੀਤੀ ਹੈ, ਉਹ ਮਾਲਕ ਵਾਲੇ ਬਣ ਗਏ। ਉਹਨਾਂ ਦਾ ਜਨਮ ਸਫਲਾ ਹੋ ਗਿਆ। ਅਸੀਂ ਅਰਦਾਸ ਬੇਨਤੀ ਕਰੀਏ ਜੀ, ਸੱਚੇ ਪਾਤਸ਼ਾਹ, ਇੱਕ ਮੇਰੀ ਵੀ ਮੰਗ ਹੈ ਕਿ ਮੇਰੇ ਉੱਤੇ ਮਿਹਰ ਕਰ, ਮੈਂ ਤੇਰੇ ਦਾਸਾਂ ਦਾ ਦਾਸ ਬਣ ਜਾਵਾਂ। ਇਸ ਕਰਕੇ ਸਾਡੇ ਤੇ ਦਇਆ ਕਰੋ, ਮਿਹਰ ਕਰੋ। ਮੈਂ ਤੇਰੀ ਆਗਿਆ ਵਿੱਚ ਨਾ ਆਉਣ ਕਰਕੇ, ਗੁਰਮਤਿ ਨੂੰ ਨਾ ਸਮਝਣ ਕਰਕੇ ਅੰਨ੍ਹਾ ਹਾਂ। ਜਿਹੜਾ ਗੁਰੂ ਦਾ ਮਾਰਗ ਹੈ, ਗੁਰੂ ਦਾ ਪੰਥ ਹੈ, ਮੈਂ ਉਸ ਰਸਤੇ ਤੇ ਕਿਵੇਂ ਚੱਲਾਂ? ਪਾਤਸ਼ਾਹ ਕਹਿੰਦੇ ਹਨ, ਅੰਨ੍ਹਾ ਮਨੁੱਖ ਦੂਜੇ ਦਾ ਪੱਲਾ ਫੜ ਕੇ, ਡੰਗੋਰੀ ਫੜ ਕੇ ਚੱਲਦਾ ਹੈ। ਪਰਮਾਤਮਾ ਰੂਪੀ ਮੇਰੇ ਪਿਆਰਿਆਂ ਦੀ ਸੰਗਤ ਕਰਕੇ, ਉਹਨਾਂ ਨਾਲ ਮਿਲਣ ਕਰਕੇ ਤੇ ਪ੍ਰਭੂ ਦੇ ਮਾਰਗ ਤੇ ਚੱਲਣ ਕਰਕੇ ਪ੍ਰਭੂ ਦੀ ਪ੍ਰਾਪਤੀ ਕਰ ਸਕਾਂ। ਹੇ ਅਕਾਲ ਪੁਰਖ, ਮੇਰੇ ਤੇ ਰਹਿਮ ਕਰ। ਜਦੋਂ ਪਰਮਾਤਮਾ ਕਿਸੇ ਤੇ ਖੁਸ਼ ਹੁੰਦਾ ਹੈ ਤਾਂ ਪਤਾ ਨਹੀਂ ਚੱਲਣ ਦਿੰਦਾ। ਜਦੋਂ ਮਨੁੱਖ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਵਸਦਾ ਹੈ, ਫਿਰ ਕਿਤੇ ਜਾਣ ਦੀ ਲੋੜ ਨਹੀਂ। ਇਉਂ ਨੌ ਨਿਧੀਆਂ, ਇਹ ਬਰਕਤਾਂ ਘਰ ਵਿੱਚ ਹੀ ਮਿਲ ਜਾਂਦੀਆਂ ਹਨ। ਸਾਰੇ ਪਦਾਰਥ ਘਰ ਵਿੱਚੋਂ ਹੀ ਮਿਲ ਜਾਂਦੇ ਹਨ। ਜਦੋਂ ਉਸ ਦੀ ਮਿਹਰ ਹੁੰਦੀ ਹੈ ਤੇ ਮਨੁੱਖ ਗੁਰੂ ਦੇ ਮੰਤਰ ਦੀ ਕਮਾਈ ਕਰਦਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਹਨ, ਸਿੱਖਾ, ਦਾਅਵਾ ਨਾ ਕਰਿਆ ਕਰ, ਆਪਣੀ ਵਡਿਆਈ, ਆਪਣੀ ਮਹਿਮਾ ਨਾ ਕਰਿਆ ਕਰ। ਜਿਵੇਂ ਆਪਾਂ ਕਹਿੰਦੇ ਹਨ ਕਿ ਮੈਂ ਦੂਜੀ ਗਿਣਤੀ ਵਿੱਚ ਹਾਂ, ਮੇਰੇ ਜਾਣ ਕਰਕੇ ਉੱਥੇ ਰਸ ਆ ਗਿਆ ਤੇ ਜੇ ਮੈਂ ਨਾ ਜਾਂਦਾ ਤਾਂ ਸਮਾਗਮ ਫਿੱਕਾ ਹੋਣਾ ਸੀ। ਮੇਰੇ ਪਾਤਸ਼ਾਹ ਕਹਿੰਦੇ ਹਨ, ਤੂੰ ਕੁਝ ਵੀ ਨਹੀਂ, ਹਜ਼ੂਰ ਉਦਾਹਰਨ ਦਿੰਦੇ ਹਨ ਕਿ ਕਿਤਨੇ ਹੀ ਰਾਜੇ ਬੈਠ ਬੈਠ ਕੇ ਆਪਣੇ ਵਾਜੇ ਵਜਾ ਕੇ ਚਲੇ ਗਏ, ਕਿਤਨੇ ਹੀ ਸੰਸਾਰ ਤੋਂ ਚਲੇ ਗਏ ਹਨ, ਦੁਨੀਆ ਚੋਂ ਚਲੇ ਗਏ, ਅੱਜ ਉਹ ਲੱਭਦੇ ਨਹੀਂ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ, ਅੰਤ ਦੇ ਮੌਕੇ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਦੀ ਲਾਜ ਨਹੀਂ ਰਹਿੰਦੀ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਪੰਚਮ ਪਾਤਸ਼ਾਹ ਨੇ ਸਾਡੀ ਅਵਸਥਾ ਦਾ ਜ਼ਿਕਰ ਕੀਤਾ ਹੈ ਕਿ ਜੀਵ ਚੰਗਿਆਂ ਕਰਮਾਂ ਦੇ ਕਰਨ ਤੋਂ ਆਲਸ ਕਰਦਾ ਹੈ ਅਤੇ ਬੁਰੇ ਕਰਮ ਕਰਨ ਵੇਲੇ ਫਿਰ ਸ਼ੇਰ ਦੀ ਤਰ੍ਹਾਂ ਤਗੜਾ ਹੋ ਜਾਂਦਾ ਹੈ। ਇਸ ਕਰਕੇ ਪਿਆਰਿਆ, ਤੂੰ ਢਿੱਲਾ ਹੈ। ਪਾਤਸ਼ਾਹ ਕਹਿੰਦੇ ਹਨ, ਗਾਫਲ ਦੇ ਪੈਰਾਂ ਵਿੱਚ ਅੱਜ ਜਾਂ ਕੱਲ੍ਹ ਫਾਹੀ ਪੈਣੀ ਹੀ ਹੈ। ਇੱਕ ਜੀਵ ਨੇ ਜਨਮ ਵਿੱਚ ਕਿੰਨੇ ਖੋਟੇ ਕਰਮ ਕੀਤੇ, ਬੜੇ ਪਰਦੇ ਨਾਲ ਇਹ ਕੰਮ ਕੀਤੇ, ਪਰ ਤੇਰਾ ਇੱਕ ਵੀ ਗੁਨਾਹ, ਗਲਤ ਕੀਤਾ ਗਿਆ ਕਰਮ ਇਹ ਗੁੱਝਾ ਨਹੀਂ ਰਹਿਣਾ, ਇਹ ਲੁਕਿਆ ਨਹੀਂ ਰਹਿਣਾ, ਇਹ ਪ੍ਰਗਟ ਹੋ ਜਾਵੇਗਾ। ਮੇਰੇ ਪਾਤਸ਼ਾਹ ਕਹਿੰਦੇ ਹਨ, ਇਸ ਮਾਲਕ ਪ੍ਰਭੂ ਨੇ ਤੇਰੇ ਪਰਦੇ ਢੱਕ ਦਿੱਤੇ ਹਨ, ਇਸ ਕਰਕੇ ਪ੍ਰਭੂ ਸੱਚੇ ਮਿੱਤਰ ਦਾ ਧੰਨਵਾਦ ਕਰ। ਵੇਖ ਲੈ, ਉਸਨੇ ਤੇਰਾ ਸਾਰਾ ਪਰਦਾ ਨੰਗਾ ਨਹੀਂ ਹੋਣ ਦਿੱਤਾ। ਲੋਕਾਂ ਕੋਲ ਭਾਵੇਂ ਪਰਦਾ ਰਹਿ ਜਾਏ, ਪਰ ਪਰਮਾਤਮਾ ਦੇ ਘਰ ਤੇਰਾ ਗੁਨਾਹ ਤੇ ਪਾਪ ਇਹ ਕੋਈ ਲੁਕਿਆ ਨਹੀਂ ਰਹਿਣਾ। ਪਰਮਾਤਮਾ, ਮੈਂ ਤੇਰੇ ਦਰ ਤੋਂ ਖੈਰ ਮੰਗਦਾ ਹਾਂ, ਤੂੰ ਮੈਨੂੰ ਆਪਣੇ ਦਾਸਾਂ ਦਾ ਚਾਕਰ ਬਣਾ ਲੈ, ਸੇਵਾਦਾਰ ਬਣਾ ਲੈ। ਜਿਨ੍ਹਾਂ ਭਾਗਾਂ ਵਾਲਿਆਂ ਨੂੰ ਉਸਨੇ ਸੱਚ ਨਾਲ ਜੋੜ ਦਿੱਤਾ ਹੈ, ਉਹਨਾਂ ਨੂੰ ਤਾਰ ਦਿੱਤਾ ਹੈ, ਉਹ ਤਰ ਗਏ ਹਨ। ਜਿਸ ਵੱਲ ਪਰਮਾਤਮਾ ਹੈ, ਉਸ ਨੂੰ ਕੋਈ ਦੁਨੀਆ ਦੀ ਤਾਕਤ ਹਰਾਉਣ ਵਾਲੀ ਨਹੀਂ, ਉਹ ਹਾਰਦਾ ਨਹੀਂ ਕਿਸੇ ਕੋਲੋਂ। ਕਾਮ, ਕ੍ਰੋਧ, ਲੋਭ ਤੇ ਮੋਹ ਆਦਿਕ ਪੰਜਾਂ ਦੁਸ਼ਟਾਂ ਨੂੰ ਛੱਡ ਦਈਏ ਅਤੇ ਉਹਨਾਂ ਨੂੰ ਬ੍ਰਹਮ ਦ੍ਰਿਸ਼ਟੀ ਰੂਪ ਅੱਗ ਵਿੱਚ ਸਾੜ ਦਈਏ। ਮਾਲਕ ਕਹਿੰਦੇ ਹਨ, ਗੁਰਮੁਖਾ, ਜਿੰਨਾ ਚਿਰ ਜਿਉਂਦੇ ਹੋ, ਉਸ ਸੱਚੇ ਪਰਮਾਤਮਾ ਦਾ ਨਾਮ ਜੀਵਨ ਭਰ ਅੰਤਰ ਸੁਆਸਾਂ ਤੱਕ ਲੈਂਦੇ ਰਹੋ। ਆਪਾਂ ਕਹਿੰਦੇ ਹਾਂ, ਮੈਨੂੰ ਇਹ ਮਿਲ ਜਾਵੇ, ਮੇਰੀ ਇਹ ਇੱਛਾ ਪੂਰੀ ਹੋ ਜਾਵੇ। ਗੁਰੂਦੇਵ ਕਹਿੰਦੇ ਹਨ, ਗੁਰਮੁਖਾ, ਤੂੰ ਉਸ ਨੂੰ ਚੇਤੇ ਤਾਂ ਕਰ, ਤੈਨੂੰ ਸਾਰੇ ਫਲ ਪਰਮਾਤਮਾ ਦੇ ਦੇਵੇਗਾ। ਪਾਤਸ਼ਾਹ, ਸਾਨੂੰ ਮੁਕਤੀ ਦੇ ਦਿਓ। ਸੋ ਮੁਕਤਾ ਸੰਸਾਰ ਜੇ ਗੁਰੂ ਉਪਦੇਸਿਆ। ਸੰਸਾਰ ਵਿੱਚ ਉਹ ਪੁਰਸ਼ ਮੁਕਤ ਜਿਸ ਨੂੰ ਗੁਰੂ ਨੇ ਉਪਦੇਸ਼ ਦਿੱਤਾ ਹੈ। ਜਦੋਂ ਅੰਦੇਸੇ ਸੰਸੇ ਮਿਟ ਗਏ ਤਾਂ ਉਹਨਾਂ ਦੇ ਮਨ ਵਿੱਚ ਕਿਸੇ ਪ੍ਰਕਾਰ ਦਾ ਸੰਸਾ ਨਹੀਂ ਰਹਿੰਦਾ। ਉਹਨਾਂ ਗੁਰਮੁਖਾਂ ਦੇ ਦਰਸ਼ਨ ਕਰਕੇ ਸਾਰਾ ਜਗਤ ਨਿਹਾਲ ਹੁੰਦਾ ਹੈ। ਜੇ ਸਾਧ ਸੰਗਤ ਵਿੱਚ ਜਾਂਦੇ ਹੋ ਤਾਂ ਉੱਥੇ ਸਾਧ ਸੰਗਤ ਵਿੱਚ ਸੱਚਾ ਨਾਮ ਅੰਮ੍ਰਿਤ ਜਪਿਆ ਜਾਂਦਾ ਹੈ। ਸੱਚੇ ਪਾਤਸ਼ਾਹ ਦੇ ਨਾਮ ਨੂੰ ਜਪਿਆ ਕਰੋ, ਬੋਲਿਆ ਕਰੋ। ਇਸ ਕਰਕੇ ਮਨ ਨੂੰ ਸੰਤੋਖ ਹੋਣ ਕਰਕੇ ਜੀਵ ਪਦਾਰਥਾਂ ਨਾਲ ਰੱਜ ਜਾਏਗਾ। ਪਰਮਾਤਮਾ ਦੇ ਨਾਮ ਵਿੱਚ ਬਰਕਤ ਹੈ। ਮਨੁੱਖ ਆਪਣੇ ਆਪ ਸੰਤੁਸ਼ਟ ਹੋ ਜਾਏਗਾ, ਉਸ ਦੀ ਕੋਈ ਮੰਗ ਨਹੀਂ ਰਹੇਗੀ। ਜਿਸ ਦੇ ਹਿਰਦੇ ਨਾਮ ਵਸਿਆ ਹੈ, ਉਸ ਦੇ ਸਾਰੇ ਬੰਧਨ ਕੱਟੇ ਗਏ ਹਨ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ, ਦੁਨੀਆ ਦੇ ਪਦਾਰਥਾਂ ਨੂੰ ਲੋਕਾਂ ਨੇ ਬਹੁਤ ਇਕੱਠਿਆਂ ਕੀਤਾ ਹੈ, ਜੀਆਂ ਜੰਤ ਲਈ, ਧੀਆਂ ਪੁੱਤਰਾਂ ਲਈ, ਪਰ ਪਰਮਾਤਮਾ ਦਾ ਨਾਮ ਇਹ ਗੁਰੂ ਦੀ ਕਿਰਪਾ ਨਾਲ ਕਿਸੇ ਵਿਰਲੇ ਗੁਰਮੁਖ ਨੇ ਹੀ ਇਕੱਠਿਆਂ ਕੀਤਾ ਹੈ। ਜਿਸ ਉੱਪਰ ਗੁਰੂ ਨੇ ਕਿਰਪਾ ਕੀਤੀ, ਉਹਨਾਂ ਗੁਰਮੁਖਾਂ ਨੇ ਇਸ ਨਾਮ ਧਨ ਨੂੰ ਜੋੜਿਆ ਹੈ ਤਾਂ ਕਿ ਇਹ ਪਰਲੋਕ ਵਿੱਚ ਮਦਦ ਕਰੇ। ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਦਇਆ ਕਰਨ। ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਏ, ਗੁਰ ਪ੍ਰਸਾਦ ਕਿਨੇ ਵਿਰਲੇ ਹਰ ਧਨ ਖਾਟੀਏ।